ਜੀ, welcome ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਲੱਗੇ ਆਪਾਂ ਮੱਕੀ ਵੱਢਣ ਤੇ ਮੱਕੀ ਦੀ ਤੁਹਾਨੂੰ ਪੋਜੀਸ਼ਨ ਦਿਖਾਵਾਂਗੇ ਕੀ ਪੋਜੀਸ਼ਨ ਆ ਗਈ। ਤੇ ਬਣੇ ਰਹੋ ਅੱਜ ਦੇ ਬਲੌਗ ਦੇ ਨਾਲ ਜੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਤੁਹਾਨੂੰ ਦਿਖਾਉਣੇ ਅੱਜ ਪਾਉਂਦੇ ਆਪਾਂ ਮੱਕੀ ਦਾ ਅਚਾਰ। ਲਓ ਜੀ ਮਿੱਤਰੋ, ਜਿੱਥੇ ਆਪਾਂ ਪਾਉਣਾ ਸੀ ਅਚਾਰ ਪਹੁੰਚ ਗਏ। ਤੁਹਾਨੂੰ ਦਿਖਾਉਣਾ ਟੋਆ। ਆਪਣੀਆਂ ਭੜੀਆਂ ਨੇ ਪੱਕੀਆਂ ਤੇ ਹਰੇਕ ਸਾਲ ਆਪਾਂ ਇੱਥੇ ਹੀ ਪਾਉਣੇ ਹੈਗੇ ਅਚਾਰ। ਤੇ ਬਾਕੀ ਤੁਹਾਨੂੰ ਸਾਈਲੇਜ ਆਪਾਂ ਦਿਖਾਵਾਂਗੇ ਕਿਹੜੇ ਕਿੱਦਾਂ ਦੀ ਪੋਜੀਸ਼ਨ ਆ ਉਹਦੀ ਮੱਕੀ ਦੀ ਪਾਉਣ ਦਾ ਅਚਾਰ ਵਾਸਤੇ। ਤੇ ਭੜੀਆਂ ਆਪਣੀਆਂ ਹੋਣਗੀਆਂ ਇਹ ਚਾਰ ਪੰਜ ਫੁੱਟ ਉੱਚੀਆਂ ਪੱਕੀਆਂ ਨੇ। ਤੇ ਆਲੇ ਦੁਆਲੇ ਆਪਾਂ ਲਾਤਾ ਕਾਗਜ਼ ਇਹਦੇ ਵੀ ਮਿੱਟੀ ਨਹੀਂ ਰਲਦੀ ਤੇ ਨਾਲੇ ਖਰਾਬ ਨਹੀਂ ਹੁੰਦਾ। ਟੋਆ ਇਹ ਆਪਣਾ ਹੈਗਾ, ਲੰਬਾਈ ਇਹਦੀ ਬਿਆਲੀ ਤਰਤਾਲੀ ਫੁੱਟ ਤੇ ਚੌੜਾਈ ਹੈਗੀ ਇਹਦੀ ਬਾਈ ਤੇਈ ਤੋਂ ਫੁੱਟ, ਬਾਈ ਤੇਈ ਫੁੱਟ। ਤੇ ਆਲੇ ਦੁਆਲੇ ਆਪਾਂ ਲਾਤਾ ਕਾਗਜ਼ ਇਹਦੇ ਤੇ ਥੱਲੇ ਆਪਾਂ ਤੂੜੀ ਵਿਛਾ ਦਾਂਗੇ, ਕੱਚਾ ਨਾ ਥੱਲੋਂ। ਤੂੜੀ ਨਾਲ ਮਿੱਟੀ ਨਹੀਂ ਰਲਦੀ ਤੇ ਨਾਲੇ ਜਦ ਪੱਟ ਦਿਆਂਗੇ ਉਦੋਂ ਇਕੱਠਾ ਕਰਨਾ, ਮਤਲਬ ਹੇਠੋਂ ਨੀਚਿਓਂ ਸਾਫ਼ ਕਰਨਾ ਸੌਖਾ ਰਹਿੰਦਾ। ਜਿਹੜਾ ਮਾੜਾ ਮੋਟਾ ਗਿੱਲਾ ਹੁੰਦਾ ਅੱਵਲ ਤਾਂ ਸਾਰਾ ਸੁੱਕਾ ਹੀ ਪਿਆ ਟੋਆ, ਗਿੱਲਾ ਨਹੀਂ ਹੈਗਾ। ਬਾਕੀ ਕਾਗਜ਼ ਤੁਸੀਂ ਦੇਖ ਲਓ, ਇਹ ਆਪਾਂ ਨੂੰ ਸੌ ਕੁ ਰੁਪਈਏ ਕਿੱਲੋ ਦੇ ਹਿਸਾਬ ਨਾਲ ਮਿਲ ਜਾਂਦਾ। ਐਂ ਵੱਢ ਕੇ ਪੈ ਜਾਂਦਾ, ਇੱਕ ਪੈਪ ਦੀ ਤਰ੍ਹਾਂ ਮਿਲਦਾ ਇਹ ਪੈ ਕਾਗਜ਼, ਸੌ ਕੁ ਰੁਪਈਏ ਕਿੱਲੋ ਦੇ ਹਿਸਾਬ ਨਾਲ ਮਿਲ ਜਾਂਦਾ। ਬਾਕੀ ਤੁਹਾਨੂੰ ਮੱਕੀ ਦਾ ਅਚਾਰ ਪਾਉਂਦੇ ਦਿਖਾਵਾਂਗੇ ਪੂਰਾ ਬਲੌਗ। ਬਲੌਗ ਦੇ ਨਾਲ ਤੁਸੀਂ ਹਮੇਸ਼ਾ ਬਣੇ ਰਹੋ। ਬਾਕੀ ਤੁਸੀਂ ਜਿਵੇਂ ਦੇਖ ਹੀ ਸਕਦੇ ਹੋਗੇ, ਤੂੜੀ ਦੇ ਹਜੇ ਢੇਰੀਆਂ ਲਾ ਲਾ ਕੇ ਰੱਖੀਆਂ ਹੋਈਆਂ ਨੇ ਆਪਣੀਆਂ। ਤੇ ਇਹਨੂੰ ਪਤਲਾ ਪਤਲਾ ਸਾਰੇ ਖਣਿਆ ਦਾਂਗੇ, ਮਿੱਟੀ ਨਹੀਂ ਰਲਦੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਲਓ ਜੀ ਭਰਾਵੋ, ਲੱਗ ਗਏ ਸੀ ਆਲਾ ਦੁਆਲਾ ਵੱਢਣ ਆਪਾਂ ਇਹਦਾ। ਤੇ ਆਪਾਂ ਸਿੰਗਲ ਰੋ ਵਾਲੇ ਦੀ ਪਾਉਣੇ ਆਗੇ, ਤੇ ਕਿਉਂਕਿ ਇਹਨਾਂ ਲਤ ਲਤੜਾਈ ਵਧੀਆ ਹੋ ਜਾਂਦੀ ਹੈ ਅਚਾਰ ਦੀ, ਕਿਉਂਕਿ ਵੱਡੀ ਮਸ਼ੀਨ ਨਾਲ ਲਤੜਾਈ ਘੱਟ ਹੁੰਦੀ ਹੈ ਥੋੜ੍ਹੀ ਜਿਹੀ, ਇਹਨਾਂ ਨਾਲ ਲਤੜਾਈ ਵਧੀਆ ਹੋ ਜਾਂਦੀ ਆ। ਤੇ ਇੱਧਰ ਲੇਬਰ ਵਾਲੇ ਭਰਾ ਵੀ ਲੱਗੇ ਪਏ ਆ।
ਬਾਕੀ ਲੱਗਦੇ ਆ, ਮਸ਼ੀਨ ਆਉਣ ਵਾਲੀ ਆ ਬਸ, ਗ੍ਰਾਈਂਡਰ ਲੱਗਦੇ ਆ ਪਾਉਣ ਹੁਣ। ਬਾਕੀ ਤੁਹਾਨੂੰ ਨਾ ਆਪਣੀ ਮੱਕੀ ਦੀ ਕੰਡੀਸ਼ਨ ਦਿਖਾਉਣਾ, ਛੱਲੀ ਦੀ ਪੋਜੀਸ਼ਨ ਕੀ ਹੈਗੀ, ਜਿਹੜੀ ਦੇ ਵਿੱਚ ਅਚਾਰ ਪੈਣਾ, ਐਨ ਓਕੇ ਆ ਗਈ। ਦੇਖੋ ਛੱਲੀ ਚੈੱਕ ਕਰੋ, ਤੁਹਾਨੂੰ ਤੋੜ ਆਪਾਂ ਦਾਣਾ ਚੋਕ ਕਰਕੇ ਦਿਖਾਉਣੇ ਆਗੇ ਚਿੱਤ ਕੇ। ਦਾਣਾ ਪੂਰਾ ਵਧੀਆ ਐਨ ਓਕੇ ਬਣਿਆ ਪਿਆ। ਮਤਲਬ ਵਿੱਚੋਂ ਜਿਹੜਾ ਦੁੱਧ ਜਿਹਾ ਥੋੜ੍ਹਾ ਥੋੜ੍ਹਾ ਨਿਕਲਦਾ, ਬਾਕੀ ਉਹ ਲੱਗਣਾ ਵੀ ਚਾਹੀਦਾ ਟੋਕੇ ਦੇ ਨਾਲ। ਲਓ ਜੀ ਭਰਾ ਸਾਡੇ ਲਾਗੇ ਇੱਕ ਪਾਸੇ ਥੱਬੇ ਇਕੱਠੇ ਕਰਨ ਹੁਣ, ਮਸ਼ੀਨ ਆ ਗਈ ਆਪਣੇ, ਚੱਲ ਚੱਲਦਾ ਕੰਮ ਪੂਰਾ ਜ਼ੋਰ ਤੇ। ਅੱਛਾ ਉਹ ਆ ਗਿਆ ਗ੍ਰਾਈਂਡਰ, ਬਾਕੀ ਤੁਹਾਨੂੰ ਲਵੇ ਜਾ ਕੇ ਦਿਖਾਉਣੇ ਆ ਗ੍ਰਾਈਂਡਰ ਚੱਲਦਾ। ਲਓ ਜੀ ਭਲਵਾਨ ਸਾਡਾ ਆ ਇਕੱਲਾ ਹੀ ਵਾਧੂ ਆ ਥੱਬੇ ਲਾਉਣ ਨੂੰ, ਇਕੱਲੇ ਹੀ ਲਾਉਂਦਾ ਥੱਬੇ ਮੁੰਡਾ। ਇੱਧਰ ਜੌਂਡੀਅਰ। ਲਓ ਜੀ ਗ੍ਰਾਈਂਡਰ ਚਲਾਤਾ ਵਾ, ਜਿਵੇਂ ਤੁਸੀਂ ਦੇਖ ਹੀ ਰਹੇ ਹੋਗੇ। ਇਹ ਆਪਾਂ ਸਿੰਗਲ ਵਾਲੀ ਨਾ ਤਾਂ ਹੀ ਪਾਉਣਾ ਜੀ, ਇਹਦਾ ਟੋਕਾ ਬਹੁਤ ਵਧੀਆ ਬਰੀਕ ਹੁੰਦਾ। ਆਹ ਦੇਖੋ ਹੁਣ ਲਵੇ ਜਾ ਕੇ ਦੇਖੋ ਤੁਸੀਂ, ਲੈ ਦਾਣਾ ਐਨ ਬਿਲਕੁਲ ਕਰਾਇਸ ਹੁੰਦਾ, ਕਰਾਇਸ ਕਰ ਰਹੇ ਆ, ਦਾਣਾ ਜਮਾ ਬਿਲਕੁਲ ਬਰੀਕ। ਦੇਖੋ ਜੀ। ਲਓ ਜੀ ਭਰਾਵੋ, ਲਾ ਕੇ ਟਰਾਲੀ ਬਰਾਬਰ ਚਲਾਤਾ ਕੰਮ ਹੁਣ। ਪਹਿਲਾਂ ਥੱਬੇ ਕੱਢਤੇ ਸੀ ਆਪਾਂ, ਤੇ ਟੋਕਾ ਜਮਾ ਬਰੀਕ ਆ, ਬਾਕੀ ਤੁਹਾਨੂੰ ਚੈੱਕ ਕਰਾਈ ਦਿੱਤਾ ਆਪਾਂ ਨੇ। ਤੇ ਇੱਧਰ ਹੈਗਾ ਤਰਵੰਜਾ ਦਸ ਜੌਂਡੀਅਰ ਲਾਇਆ ਹੋਇਆ ਆਪਣਾ ਜਿਹੜਾ ਸਿੰਗਲ ਮਸ਼ੀਨ ਤੇ। ਤੇ ਇੱਧਰ ਬਰਾਬਰ ਸੋਨਾਲੀਕਾ ਸੱਠ ਬਰਾਬਰ ਚਲਾਤਾ, ਤੇ ਟਰਾਲੀਆਂ ਨੂੰ ਬਾਕੀ ਜਾਲੀਆਂ ਲੱਗੀਆਂ ਨੇ ਕਰਕੇ ਵਧੀਆ ਦਿਖੀ ਜਾਂਦਾ। ਟੋਕਾ ਐਨ ਓਕੇ ਆ ਪੂਰਾ ਵਧੀਆ, ਕਰੋ ਚੈੱਕ ਭਰਾਵੋ। ਬਾਕੀ ਤੁਹਾਨੂੰ ਪਹਿਲਾਂ ਟੋਕਾ ਦਿਖਾਉਣੇ ਆਪਾਂ। ਆ ਦਾਣਾ, ਦਾਣਾ ਪੂਰਾ ਵਧੀਆ ਐਨ ਕ੍ਰੈਸ਼ ਹੁੰਦਾ, ਮਤਲਬ ਐ ਨਹੀਂ ਹੈਗਾ ਵੀ ਮੋਟਾ ਇਹ ਉਕੜੀ ਰਹੀ ਜਾਂਦਾ। ਲੈ ਪੂਰਾ ਵਧੀਆ ਟੋਕਾ ਐਨ ਬਰੀਕ ਆ, ਕ੍ਰੈਸ਼ ਹੁੰਦਾ ਦਾਣਾ ਦੇ ਐਨ ਟੋਟਾ। ਤੇ ਬਾਕੀ ਜਿਹੜਾ ਅਚਾਰ ਆਪਾਂ ਪਾਉਣੇ ਆਗੇ ਧਰਤੀ ਦੇ ਨਾਲੋਂ ਚਾਰ ਪੰਜ ਇੰਚ ਨੂੰ ਛੱਡ ਕੇ ਉੱਚਾਈ 'ਚ ਪਾਉਣਾ ਹੈਗਾ। ਬਾਕੀ ਤੁਸੀਂ ਜਿਵੇਂ ਦੇਖ ਹੀ ਸਕਦੇ ਹੋਗੇ, ਤੇ ਮੱਕੀ ਦਾ ਜਿਹੜਾ ਬੀਜ ਸੀ ਇਹ ਆਪਣਾ ਰਾਸੀ ਤੀਹ ਤੇਤੀ ਸੀਗਾ। ਤੇ ਬਾਕੀ ਛੱਲੀ ਤੁਹਾਨੂੰ ਪਹਿਲਾਂ ਦਿਖਾਈ ਦਿੱਤੀ, ਪੂਰਾ ਵਧੀਆ ਬੀਜ ਆਇਆ ਹੋਇਆ। ਤੇ ਜਦੋਂ ਆਪਾਂ ਇਹ ਮਨ ਪੋਗੇ ਕੱਢਦੀ ਸੀ, ਆਪਾਂ ਪਾਣੀ ਨਾਲ ਵਧੀਆ ਰੱਖੀ ਉਦੋਂ ਡੱਕ ਕੇ, ਤੇ ਉਦੋਂ ਸੋਕਾ ਜਿਹਾ ਨਾ ਲੱਗੇ, ਮਤਲਬ ਉਦੋਂ ਦਾਣਾ ਵਧੀਆ ਫਿਰ ਪੈ ਜਾਂਦਾ। ਨਹੀਂ ਕਹਿੰਦੇ ਦਾਣਾ ਜੀ ਇਹਦੀ ਖਾਲੀ ਆ ਫਲਾਨਾ ਧਮਕਾ ਵੀ ਖਾਲੀ ਜਿਹਾ ਨਹੀਂ ਇਹ ਬੜਾ ਰਿਹਾ ਹੈਗਾ, ਠੀਕ ਵਧੀਆ ਪੂਰਾ ਵਧੀਆ ਰਿਹਾ। ਅੱਜ ਮੈਨੂੰ ਛੱਲੀ ਲਾ ਡਿੱਗੀ ਪਈ ਆ, ਆਹ ਦਿਖਾਉਣ ਲੈ ਦੇਖੋ, ਐਨ ਪੂਰੀ ਗੁੰਦ ਵੀ ਭਰੀ ਹੋਈ ਆ। ਬਾਕੀ ਚੱਲਦੀ ਵੀਡੀਓ ਨੂੰ ਆਪਣੇ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਕਰ ਦਿਆ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਕੰਮ ਚੱਲ ਰਿਹਾ ਪੂਰਾ ਜ਼ੋਰਾਂ ਤੇ, ਤੇ ਵਾਹਨ ਵੀ ਪੂਰਾ ਗਿੱਲਾ ਦਿਖਾ ਦਿਆਂ ਨੂੰ, ਪੂਰੇ ਟੋਏ ਪੈ ਗਏ। ਤੇ ਉਧਰ ਆਪਾਂ ਦੂਜੇ ਟਰੈਕਟਰਾਂ ਦਾ ਕੱਢਿਆ ਨਹੀਂ ਸਿੰਗਲ ਟਾਇਰ, ਫਿਰ ਫੋਰ ਵੀਲ ਲਾਇਆ। ਹੁਣ ਫੋਰ ਵੀਲਾਂ ਕੱਢ ਕੱਢ ਟਰਾਲੀਆਂ ਬਾਹਰ ਕੱਢ ਦਿਆਂਗੇ। ਇੱਧਰ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ ਤੇ ਉਧਰ ਤਰਵੰਜਾ ਦਸ ਜੌਂਡੀਅਰ ਹੀ ਜੌਂਡੀਅਰ ਹੋਈ ਪਈ ਆ, ਐਂ ਚੱਲਦੇ ਆ ਪੂਰੇ। ਬਾਕੀ ਤੁਹਾਨੂੰ ਵਾਹਨ ਦਿਖਾਉਣੇ ਆਗੇ ਕੀ ਬਣਿਆ ਪਿਆ ਵਾਹਨ ਦਾ, ਐਂ ਕੱਢ ਕੇ ਲੈ ਕੇ ਜਾਂਦਾ, ਸਲਿੱਪ ਬਹੁਤ ਮਾਰਦੇ ਨੇ। ਦੇਖੋ ਜੀ, ਤਈਓ ਵਾਲਾ ਕਹਿੰਦਾ ਵੀ ਮੱਕੀ ਦਾ ਅਚਾਰ, ਮੱਕੀ ਦਾ ਅਚਾਰ ਪਾਉਣਾ ਦਾ ਡੰਗਰਾਂ ਨੂੰ ਸੌਖਾ ਪੱਟ ਕੇ, ਪਰ ਆਹ ਕੁਛ ਕਰਨਾ ਔਖਾ ਹੈ। ਤੇ ਕਿਉਂਕਿ ਪੂਰੇ ਸਾਲ ਦਾ ਹੀ ਹਰਾ ਵੱਢਣਾ ਜਿੰਨਾ ਜ਼ੋਰ ਲੱਗ ਜਾਂਦਾ। ਆਹ ਦੇਖੋ ਲੈ, ਐਂ ਕੁਛ ਹੋਇਆ ਪਿਆ, ਐਂ ਕੱਢ ਕੱਢ ਲੈ ਕੇ ਗਿਆ ਉਹਦੇ ਨਾਲ। ਤੇ ਗੱਲ ਕਰ, ਚਲੋ ਪਰਮਾਤਮਾ ਦੀ ਕਿਰਪਾ ਨਾਲ ਸੰਦ ਹੈਗਾ ਲਵੇ, ਕੋਈ ਨਾ ਕੱਢੀ ਜਾਂਦੇ ਆਗੇ, ਨਹੀਂ ਤਾਂ ਟੋਚਨ ਪਾ ਪਾ ਕੱਢਣੇ ਪੈਂਦੇ ਆਗੇ। ਨਹੀਂ ਬਾ ਪਾਣੀ ਛੱਡ ਕੇ ਕੱਦੂ ਕਰਕੇ ਦੁਬਾਰਾ ਮਤਲਬ ਫੇਰ ਕੱਢ ਕੇ ਲੈ ਕੇ ਜਾਣਾ ਪੈਂਦਾ। ਐਂ ਬਣੀਆਂ ਪਈਆਂ ਜੀ ਲੀਹਾਂ, ਸਲਿੱਪ ਬਹੁਤ ਕਰਦੇ ਆ ਟਰੈਕਟਰ। ਤੇ ਜਿਹੜੀ ਅਚਾਰ ਵਾਲੀ ਮਸ਼ੀਨ ਵਾਲਾ ਇਹ ਗ੍ਰਾਈਂਡਰ ਆ, ਇਹ ਤਾਂ ਇਹ ਟਰੈਕਟਰ ਛੇਤੀ ਗੁੱਟਦਾ ਹੈਗਾ, ਚਾਹੇ ਗਿੱਲਾ ਜਿੰਨਾ ਮਰਜ਼ੀ ਹੋ ਜਾ। ਆਹ ਦੇਖੋ ਐਂ ਮਾਰਦੇ ਆ ਜੀ ਸਲਿੱਪਿੰਗ, ਐਂ ਹੋ ਹੋ ਲੈ ਕੇ ਜਾਂਦਾ, ਐਂ ਸਲਿੱਪ ਮਾਰਦਾ ਜੀ ਪੂਰਾ ਫੁੱਲ, ਤੇ ਟਰੈਕਟਰ ਕਰਕੇ ਫੋਰ ਵੀਲ ਕਰਕੇ ਲੈ ਜਾਂਦਾ ਖਿੱਚ ਕੇ। ਬਾਕੀ ਤੁਹਾਨੂੰ ਚੱਲਦਾ ਦਿਖਾਉਣੇ ਆਪਾਂ। ਤੇ ਉਹਦੇ ਇਹਦੇ ਮੂਹਰੇ ਵੀ ਵੇਟ ਪੂਰਾ ਲਾਤਾ ਆਪਾਂ ਨੇ, ਅੱਗੇ ਵੇਟ ਘਟਾਇਆ ਹੋਇਆ ਸੀਗਾ। ਹਾਲੇ ਸਲਿੱਪ ਪੂਰਾ ਕਰ ਦੇਣਾ ਸਾਰਾ, ਫੋਰ ਵੀਲ ਕਰਕੇ ਖਿੱਚ ਕੇ ਲਿਆਈ ਜਾਂਦਾ।
ਗਿੱਲਾ ਪੂਰਾ ਹੋਇਆ ਪਿਆ ਵਾਹਣ ਤੇ ਅੱਜ ਫੇਰ ਮੀਂਹ ਪੈ ਗਿਆ। ਹੁਣ ਤਾਂ ਮੀਂਹ ਰੋਜ਼ ਪੈਂਦਾ ਆਉਂਦਾ। ਤਰਵੰਜਾ ਦਸ ਵੀ ਹੁਣ ਕੈੜੇ ਹੋਏ ਨੇ, ਉਹਨੂੰ ਪਤਾ ਮੌਸਮ ਵਧੀਆ ਬਣਿਆ ਹੋਇਆ ਠੰਡਾ। ਤੇ ਉਧਰ ਉਹਦੇ ਫਾਰਮ ਟਰੈਕ ਐ ਬਾਹਰ ਕੱਢ ਕੇ ਖੜਾਤੇ। ਟੂ ਵੀਲ ਖਿਚਾਈ ਘੱਟ ਕਰਦੇ ਆ ਤੇ ਟਰੈਲੀ ਨਾ ਬਾਹਰੋਂ ਹੀ ਪਾ ਲੈਂਦੇ ਆਂਗੇ, ਬਾਹਰ ਉਹ ਤੋਂ ਮਤਲਬ ਰਸਤੇ ਤੋਂ। ਤੇ ਟਰੈਕਟਰ ਜਿਹੜੇ ਉਹਦੇ ਨਾਲ ਫੋਰ ਵੀਲ ਨਾਲ ਹੀ ਕੱਢ ਕੱਢ ਬਾਹਰ ਖੜਾਉਣੇ ਆਗੇ ਰਸਤਿਆਂ ਤੇ। ਤੇ ਆਹ ਹੁਣ ਬਾਹਰ ਖੜਾਤਾ ਤੇ ਇਹਦੇ ਨਾਲ ਲਿਫਟ ਜਾ ਕੇ ਘਰ ਚ ਜਾ ਕੇ ਜਾ ਕੇ ਚੱਕ ਆਵਾਂਗੇ ਜਿੱਥੇ ਆਪਾਂ ਅਚਾਰ ਪਾਉਣੇ ਆ। ਕੱਲ ਜਿਵੇਂ ਤੁਹਾਨੂੰ ਟੋਆ ਦਿਖਾਇਆ ਸੀ ਆਪਾਂ। ਤੇ ਕੰਮ ਬਸ ਬਾਬੇ ਦੀ ਕਿਰਪਾ ਨਾਲ ਲੱਗ ਚੱਲਿਆ ਲਵੇ। ਮੈਨੂੰ ਲੱਗਦਾ ਜੰਗ ਜਿੱਤ ਹੀ ਲਵਾਂਗੇ ਜਾਂ ਲੱਗੇ ਹੋਏ ਆ ਪਰਮਾਤਮਾ ਦੀ ਕਿਰਪਾ ਨਾਲ। ਤੇ ਨਹੀਂ ਕਿਤੇ ਹੋਰ ਵੀ ਵਿੱਚ ਹੀ ਕੱਦੂ ਕਰਨਾ ਪੈਂਦਾ ਸਾਨੂੰ ਤਾਂ ਐਂ ਲੱਗਦਾ ਐਤਕੀ ਰੱਬ ਕਰੂਗਾ ਸਾਡੇ ਨਾਲ ਐਤਕੀ ਵੀ ਵਿੱਚ ਹੀ ਨਾ ਕਿਤੇ ਕੱਦੂ ਕਰਨਾ ਪੈ ਜੇ। ਤੇ ਬਾਕੀ ਕੰਮ ਪੂਰਾ ਚੱਲਦਾ ਪੂਰਾ ਵਧੀਆ। ਫਾਈਨਲੀ ਦੇਖਦੇ ਆਂਗੇ ਕਾਇ ਕੁ ਵਜੇ ਤੱਕ ਨਿਬੜਦਾ ਕੰਮ। ਸਵੇਰ ਦੇ ਲੱਗੇ ਹੋਏ ਆ, ਚੱਲੀ ਜਾਂਦਾ ਕੰਮ ਵਧੀਆ ਇਸ ਟਾਈਮ ਤਾਂ। ਤੇ ਬਾਕੀ ਚੱਲਦੀ ਏ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਤੁਹਾਨੂੰ ਟੋਆ ਵੀ ਦਿਖਾਉਣਾ ਅੱਜ ਦੁਬਾਰੇ ਚਾਰ ਪੈਂਦਾ ਉੱਥੇ ਚੱਲ ਕੇ। ਲਓ ਜੀ ਕੰਮ ਚੱਲੀ ਜਾਂਦਾ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਕੰਮ ਰਹਿ ਗਿਆ ਥੋੜਾ ਹੀ, ਕਰਤਾ ਫਤਿਹ। ਦੋਨੇ ਹਰੇ ਹਰਿਆਂ ਨੇ ਜੌਂਡੀਅਰ ਵਾਲਿਆਂ ਨੇ, ਬਸ ਥੋੜਾ ਹੀ ਰਹਿ ਗਿਆ ਕੰਮ। ਬਾਕੀ ਦਾਣਾ ਤੁਹਾਨੂੰ ਦਿਖਾਈ ਤਾਂ ਕਰੈਸ ਹੋਇਆ ਹੋਇਆ ਕੰਮ ਐ ਪੂਰਾ ਵਧੀਆ ਹੋ ਰਿਹਾ। ਲਓ ਵੀ ਮਿੱਤਰੋ, ਰਹਿ ਗਏ ਦੋ ਫੁੱਟ ਕੰਮ ਲਾਤਾ ਆਪਾਂ ਲਵੇ। ਲਓ ਵੀ ਮਿੱਤਰੋ, ਕਰਤਾ ਚਾਰ ਦਾ ਕੰਮ ਫਾਈਨਲ, ਟੋਏ 'ਚ ਆ ਗਿਆ ਚਾਰ, ਹੁਣ ਲਤੜਾਈ ਹੋ ਰਹੀ ਆ। ਲਓ ਜੀ ਭਰਾਵੋ, ਅੱਜ ਫਾਈਨਲੀ ਕਰਕੇ ਲਤੜਾਈ ਨਾ ਚਾਰ ਦੀ ਆਪਾਂ ਨੇ ਉੱਤੇ ਦੇਤੀ ਥੋੜੀ ਥੋੜੀ ਤੂੜੀ ਆਪਾਂ, ਤੇ ਵੀ ਉੱਪਰ ਜਿਹੜੀ ਸਲਾਬ ਜੀ ਹੁੰਦੀ ਹੈਗੀ ਨਾ ਤਰਪਾਲ ਨੂੰ, ਫਿਰ ਉਹ ਚਾਰ ਨੂੰ ਖਰਾਬ ਨਹੀਂ ਕਰਦੀ। ਤੇ ਹੁਣ ਸੁੱਟਣ ਲੱਗਿਆ ਤਰਪਾਲਾਂ ਆਪਾਂ ਉੱਤੇ ਇਹਦੇ, ਦਵਾਈ ਦਵਾਈ ਕਰਤੀ ਐਨ ਓਕੇ ਕਰਤਾ ਕੰਮ। ਸਿੱਟਦੇ ਹਾਂ ਤਰਪਾਲਾਂ, ਤਰਪਾਲਾਂ ਸਿੱਟਾਂਗੇ ਦੂਰੀਆਂ, ਇੱਕ ਥੱਲੇ ਇੱਕ ਉੱਪਰ, ਦੂਰੀ ਦੂਰੀ ਕਰਕੇ ਪਤਲੀ ਪਤਲੀ ਸਿੱਟਾਂਗੇ ਮਿੱਟੀ।